ਸ਼੍ਰੋਮਣੀ ਅਕਾਲੀ ਦਲ ਦੇ ਸਕੱਤਰ ਇਕਬਾਲ ਸਿੰਘ ਸੰਧੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ ਅਤੇ ਸਰਬੱਤ ਦੇ ਭਲੇ ਦੇ ਲਈ ਕੀਤੀ ਅਰਦਾਸ। ਉਹਨਾਂ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਕਾਲੀ ਦਲ ਵੱਲੋਂ ਸੌਂਪੀ ਗਈ ਜ਼ਿੰਮੇਵਾਰੀ ਮੈਂ ਤਨਦੇਹੀ ਦੇ ਨਾਲ ਨਿਭਾਵਾਂਗਾ। AV Punjab News ਦੀ ਖਾਸ ਰਿਪੋਰਟ।
ਮੈਂ ਬੈਠਾ ਹਾਂ।
ਜ਼ਿੰਮੇਵਾਰੀ ਮਿਲੀ ਹੈ, ਜਨਰਲ ਸਕੱਤਰ ਬਣਾਇਆ, ਕੀ ਕਹਿਣਾ ਚਾਹੁੰਦੇ?
ਮੈਂ ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਕੋਟੀ ਕੋਟੀ ਧੰਨਵਾਦ ਕਰਦਾ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ, ਸਮੁੱਚੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਜਿਹੜੀ ਦਾਸ ਨੂੰ ਅੱਜ ਜ਼ਿੰਮੇਵਾਰੀ ਦਿੱਤੀ ਗਈ ਆ, ਜਨਰਲ ਸੈਕਟਰੀ ਬਣਾਇਆ ਗਿਆ, ਮੈਂ ਅੱਜ ਧੰਨਵਾਦ ਕਰਦਾ। ਉੱਥੇ ਆਪਣੀ ਪਾਰਟੀ ਨੂੰ, ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿਹੜੀ ਉਹਨਾਂ ਜ਼ਿੰਮੇਵਾਰੀ ਦਿੱਤੀ ਆ ਤੇ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਸਦਕਾ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਪਾਰਟੀ ਨੂੰ ਮਜ਼ਬੂਤ ਕਰਨ ਲਈ ਰਾਤ ਦਿਨ ਇੱਕ ਕਰਾਂਗੇ ਤੇ ਜਿੰਨੇ ਵੀ ਸਾਡੇ ਮਾਝੇ ਵਿੱਚ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆ, ਉਹਨਾਂ ਨੂੰ ਲਾਮਬੰਦ ਕਰਕੇ ਆਉਣ ਵਾਲੀ 27 ਦੀ ਜਿਹੜੀ ਸਰਕਾਰ ਆ ਸ਼੍ਰੋਮਣੀ ਅਕਾਲੀ ਦਲ ਦੀ ਬਣਾਵਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 27 ਦੇ ਵਿੱਚ ਮੁੱਖ ਮੰਤਰੀ ਬਣਾਵਾਂਗੇ।
ਤਰਨਤਾਰਨ ਜਿਮਨੀ ਚੋਣ ਹੋਣ ਜਾ ਰਹੀ ਹੈ, ਕਿਵੇਂ ਦੇਖਦੇ ਹੋ ਪਾਰਟੀ?
ਤਰਨਤਾਰਨ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਆ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੜੀ ਸਰਗਰਮੀ ਦੇ ਨਾਲ ਇਲੈਕਸ਼ਨ ਲੜ ਰਿਹਾ। ਅਸੀਂ ਆਪਣਾ ਉਮੀਦਵਾਰ ਵੀ ਐਲਾਨ ਕਰ ਦਿੱਤਾ। ਇਹ ਚੋਣ ਬੜੀ ਸ਼ਾਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤੂ। ਇਹ ਜਿਹੜੇ ਵਿਰੋਧੀਆਂ ਦੇ ਭਰਮ ਭੁਲੇਖੇ ਦੂਰ ਕੀਤੇ ਜਾਣਗੇ। ਸਾਡੇ ਜਿਹੜੇ ਅੱਜ ਜਿੰਨੇ ਵੀ ਸਾਡੀ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਆ, ਉਹ ਰਾਤ ਦਿਨ ਇੱਕ ਕਰਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮੀਟਿੰਗਾਂ ਦਾ ਸਿਲਸਿਲਾ ਤੇਜ਼ ਕੀਤਾ ਜਾਊਗਾ।
ਨਵੇਂ ਅਕਾਲੀ ਦਲ ਦਾ ਗਠਨ।
ਇਹ ਦੁਨੀਆ ਦੇ ਸਾਹਮਣੇ ਪ੍ਰਤੱਖ ਹੋ ਗਿਆ। ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿੰਨੀ ਸੀਨੀਅਰ ਲੀਡਰਸ਼ਿਪ ਸੀ, ਇਹ ਵਾਰ-ਵਾਰ ਕਹਿੰਦੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਗੈਰਾਂ ਦੇ ਹੱਥਾਂ 'ਚ ਖੇਡਦਾ ਪਿਆ, ਜੋ ਕਿ 2 ਦਸੰਬਰ ਨੂੰ ਜਿਹੜਾ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਹੁਕਮਨਾਮਾ ਜਾਰੀ ਕੀਤਾ ਜਾਂ ਜੋ ਵੀ ਕੁਝ ਬੋਲਿਆ ਗਿਆ, ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਸੀ। ਉਦੋਂ ਲਿਖ ਕੇ ਜਿਹੜਾ ਦਿੱਤਾ ਸੀ, ਉਹਨੂੰ ਬੋਲਦੇ ਸੀ। ਉਹਨਾਂ ਦਾ ਇੱਕੋ ਏਜੰਡਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਲੈਸ ਕਰਨਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਦੀ ਸੀਨੀਅਰ ਲੀਡਰਸ਼ਿਪ ਦੇ ਉੱਤੇ ਪਾਬੰਦੀ ਲਾਉਣੀ। ਉਹਦਾ ਮੇਨ ਏਜੰਡਾ ਇਹ ਸੀ। ਲੇਕਿਨ ਉਹ ਹਾਲਾਤਾਂ ਨੂੰ, ਇਹੋ ਜਿਹੇ ਹਾਲਾਤ ਉਹਨੂੰ ਨਜ਼ਰ ਆ ਗਏ ਕਿ ਜੇ ਮੈਂ ਇਹੋ ਜਿਹਾ ਕੋਈ ਕੰਮ ਕਰ ਦਿੱਤਾ, ਲੋਕ ਜਿਹੜੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆ, ਕੋਈ ਇਹੋ ਜਿਹੀ ਬਗਾਵਤ ਨਾ ਉੱਠ ਪਵੇ। ਉਹਨੇ ਫਿਰ ਵੀ ਉਹਦੀ ਮੇਨ ਮਨਸਾ ਇਹ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੇ ਕਾਬਜ਼ ਹੋਵਾਂ। ਅੱਜ ਉਹਦੀ ਉਹ ਤਮੰਨਾ ਉਹਨੇ ਆਪਣੀ ਪੂਰੀ ਕਰ ਲਈ ਆ। ਇੱਕ ਬੰਨੇ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਹੋਇਆ ਕਿ ਵੱਖ-ਵੱਖ ਜਿਹੜੇ ਚੁੱਲ੍ਹੇ ਉਹ ਬੰਦ ਕਰਕੇ ਇੱਕ ਥਾਂ ਇਕੱਠੇ ਹੋ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਪਰ ਬੜੀ ਦੁੱਖ ਵਾਲੀ ਗੱਲ ਆ ਕਿ ਅੱਜ ਉਹ ਆਪ ਹੀ ਇੱਕ ਨਵਾਂ ਚੁੱਲ੍ਹਾ ਬਣਾ ਕੇ ਤੇ ਉਹਦਾ ਮੁਖੀ ਬਣ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਗੱਲਾਂ ਸਾਹਮਣੇ ਆਉਣਗੀਆਂ। ਮੈਂ ਸਮਝਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਸੁਪਨਾ ਲੈ ਰਹੇ ਨੇ, ਉਹਨਾਂ ਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਜਦੋਂ ਲੋਕਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਨਕਾਰਨਾ। ਤੇ ਇੱਕ ਗੱਲ ਮੈਂ ਇੱਕ ਨਿਊਜ਼ ਚੈਨਲ ਤੋਂ ਵੇਖ ਰਿਹਾ ਸੀ, ਕਹਿਣ ਲੱਗੇ ਵੀ ਇਹ ਗਰੀਬ ਦਲਿਤ ਪਰਿਵਾਰ ਦੇ ਵਿੱਚੋਂ ਪ੍ਰਧਾਨ ਬਣੇ। ਪਰ ਮੈਂ ਇਹ ਵੀ ਗੱਲ ਕਹਿਣੀ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਵੀ ਸੀ ਜਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਮੈਨੂੰ ਨਹੀਂ ਅਜੇ ਤੱਕ ਕਦੀ ਵੀ ਇਹ ਨਜ਼ਰ ਆਇਆ ਕਿ ਕਿਸੇ ਗਰੀਬ ਦੇ ਘਰ ਜਾ ਕੇ ਕਿਸੇ ਨੂੰ ਉਹਨਾਂ ਨੇ ਜਾ ਕੇ ਕੋਈ ਆਸ਼ੀਰਵਾਦ ਦਿੱਤਾ ਹੋਵੇ, ਕੋਈ ਉਹਨੂੰ ਸਿੱਖਿਆ ਦਿੱਤੀ ਹੋਵੇ, ਕਦੇ ਕਿਸੇ ਦੇ ਘਰ ਚਾਹ ਦਾ ਕੱਪ ਵੀ ਪੀਤਾ ਹੋਵੇ। ਕੇਵਲ ਤੇ ਕੇਵਲ ਵਿਦੇਸ਼ਾਂ ਵਿੱਚ ਜਾਂਦੇ ਸੀ ਤੇ ਵੱਡੀਆਂ ਵੱਡੀਆਂ ਗੱਡੀਆਂ ਤੇ ਵੱਡੇ ਵੱਡੇ ਲੀਡਰਾਂ ਦੇ, ਭਾਵੇਂ ਚੰਨੀ ਜੀ ਦੇ ਬੇਟੇ ਦੇ ਵਿਆਹ ਤੇ, ਭਾਵੇਂ ਉਹ ਜਿਹੜਾ ਚੱਢਾ, ਰਾਘਵ ਚੱਢਾ, ਉਹਨਾਂ ਦੀ ਸ਼ਾਦੀ ਵਿੱਚ ਜਿਹੜੇ ਆਪਣੀ ਮਾਨ ਮਰਿਆਦਾ ਨੂੰ ਇੱਕ ਪਾਸੇ ਰੱਖ ਕੇ ਤੇ ਉਹਨਾਂ ਦੇ ਵਿੱਚ ਆਪਣੀ ਬੇਟੀ ਨੂੰ ਨਾਲ ਲੈ ਕੇ ਉਹਨਾਂ ਦੀ ਸ਼ਾਦੀ ਤੇ ਜਾ ਕੇ ਜਸ਼ਨਾਂ ਦੇ ਵਿੱਚ ਸ਼ਾਮਲ ਹੋਣਾ, ਕੇਵਲ ਤੇ ਕੇਵਲ ਉਹਨਾਂ ਦੇ ਇਹੋ ਹੀ ਆਇਆ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੜਾ ਕੁਝ ਨਜ਼ਰ ਆਊਗਾ, ਜਿਹਦੇ ਵਿੱਚ ਹਰਪ੍ਰੀਤ ਸਿੰਘ ਦੇ ਮਨ ਦੇ ਵਿੱਚ ਜਿਹੜਾ ਭੁਲੇਖਾ ਵਾ ਗਿਆਨੀ ਜੀ ਹੁਣਾਂ ਦੇ, ਇਹਨਾਂ ਦੇ ਮਨ ਦੇ ਵਿੱਚ ਭੁਲੇਖਾ, ਜਿੱਦਾਂ ਉਹ ਪਿੱਛੇ ਕਹਿੰਦੇ ਸੀ ਨਾ ਵੀ ਕਿਸੇ ਨੇ ਚਲੋ, ਮੈਂ ਹੁਣ ਇਹ ਲਫ਼ਜ਼ ਨਹੀਂ ਬੋਲਣਾ ਚਾਹੁੰਦਾ। ਮੈਂ ਫਿਰ ਵੀ ਉਹਨਾਂ ਦਾ ਰਿਸਪੈਕਟ ਕਰਦਾ ਕਿਉਂਕਿ ਉਹ ਜਿਹੜੀ ਸਤਿਕਾਰਤ ਅਹੁਦੇ ਤੇ ਰਹੇ, ਪਰ ਉਹਨਾਂ ਨੂੰ ਆਪਣੇ ਜਿਹੜੇ ਅਹੁਦੇ ਤੇ ਰਹਿ ਚੁੱਕੇ ਆ, ਉਹਦੀ ਮਾਨ ਮਰਿਆਦਾ ਰੱਖਣੀ ਚਾਹੀਦੀ ਆ। ਤੇ ਅੱਜ ਵੀ ਅਜੇ ਕੁਝ ਨਹੀਂ ਵਿਗੜਿਆ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਖੁਦ ਨਾ ਕਰਨ। ਜਿਹੜਾ ਉਹ ਚੁੱਲ੍ਹਾ ਬਾਲ ਕੇ ਬਹਿ ਗਏ ਆ, ਉਹਨੂੰ ਆਪੇ ਹੀ ਭੰਗ ਕਰਕੇ ਤੇ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਪਰੋਂ ਹੁਕਮ ਹੋਇਆ ਕਿ ਸਾਰੇ ਇਕੱਠੇ ਹੋ ਕੇ ਪੰਜਾਬ ਤੇ ਪੰਜਾਬੀਆਂ ਦੀ ਪਾਰਟੀ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਵਿੱਚ ਆ ਕੇ ਖੜ੍ਹਨ ਤੇ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬੀਆਂ ਦੀ ਮਾਂ ਪਾਰਟੀ ਨੂੰ ਮਜ਼ਬੂਤ ਕਰਨ।
ਪਰ ਲੈਂਡ ਪਾਰਟੀ ਲੈਂਡ ਕਿਵੇਂ ਦੇਖਦੇ ਹੋ?
ਉਹ ਕੇਵਲ ਤੇ ਕੇਵਲ ਇੱਕੋ ਪਾਰਟੀ ਹੀ ਜਿਹਨੇ ਲੜਾਈ ਲੜੀ ਆ। ਪੰਜਾਬ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਹਰ ਪਾਰਟੀ ਆਪਣਾ ਆਪਣਾ ਏਜੰਡਾ ਸੈੱਟ ਕਰਦੀ ਹੈ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਏਜੰਡਾ ਸੈੱਟ ਕੀਤਾ ਕਿ ਅੱਜ ਮੈਂ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਏ, ਜਿਹੜੀ ਦਿੱਲੀ ਤੋਂ ਚੱਲਦੀ ਹੋਈ ਪਾਰਟੀ ਜਿਹਦੇ ਮਨ ਦੇ ਵਿੱਚ ਇੱਕੋ ਇੱਕ ਏਜੰਡਾ ਕਿ ਪੰਜਾਬ ਨੂੰ ਤਬਾਹ ਕਰਨਾ, ਪੰਜਾਬ ਦੇ ਕਿਸਾਨੀ ਨੂੰ ਤਬਾਹ ਕਰਨਾ, ਪੰਜਾਬ ਦੇ ਗਰੀਬ ਨੂੰ ਤਬਾਹ ਕਰਨਾ, ਕੇਵਲ ਤੇ ਕੇਵਲ ਉਹਨਾਂ ਦਾ ਇੱਕੋ ਏਜੰਡਾ ਸੀ ਕਿ ਅਸੀਂ ਪੈਸਿਆਂ ਦੇ ਨਾਲ ਇਹੋ ਜਿਹੀ ਇੰਨੀ ਮਾਇਆ ਇਕੱਠੀ ਕਰ ਲਈਏ ਕਿ ਅਸੀਂ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਾ ਕੇ ਪੰਜਾਬ ਦੇ ਪੈਸੇ ਨੂੰ ਜਿਹੜਾ ਲੁੱਟ ਕੇ ਲੈ ਕੇ ਜਾਈਏ, ਉੱਥੇ ਜਾ ਕੇ ਇਲੈਕਸ਼ਨਾਂ ਲੜੀਏ। ਉਹਨਾਂ ਨੇ ਤਹੱਈਆ ਕੀਤਾ ਸੀ ਜਿਹੜਾ 64,000 ਦੇ ਕਰੀਬ ਏਕੜ ਉਹਨਾਂ ਕਿਸਾਨਾਂ ਦੀ ਜ਼ਮੀਨ ਖੋਹਣ ਦਾ ਯਤਨ ਕੀਤਾ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਨਿਡਰ ਅਤੇ ਦਲੇਰ ਲੀਡਰ ਮੈਂ ਸਮਝਦਾ ਕਿਸੇ ਪਾਰਟੀ ਦਾ ਆਗੂ ਨਹੀਂ ਹੈਗਾ। ਉਹਨਾਂ ਨੇ ਫੈਸਲਾ ਕਰ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਕਿਸਾਨਾਂ, ਗਰੀਬਾਂ ਤੇ ਵਪਾਰੀਆਂ ਦੀ ਲੜਾਈ ਲੜਦਾ ਰਿਹਾ, ਅਸੀਂ ਇਹ ਜੰਗ ਲੜਾਂਗੇ। ਉਹਨਾਂ ਨੇ ਜਦੋਂ ਦਾ ਇਹਨਾਂ ਨੇ ਪਾਲਿਸੀ ਪਾਸ ਕਰਨ ਦਾ ਯਤਨ ਕੀਤਾ, ਉਦੋਂ ਤੋਂ ਲੜਾਈ ਜਾਰੀ ਸੀ। ਹੁਣ ਤੇ ਲੰਬੇ ਸਮੇਂ ਲਈ ਜਿਹੜਾ ਅਕਾਲੀ ਦਲ ਦਾ ਇਤਿਹਾਸ ਹੈ ਕਿ ਮੋਰਚੇ ਲਾਉਣੇ, 1 ਸਤੰਬਰ ਤੋਂ ਇਹ ਫੈਸਲਾ ਕਰ ਲਿਆ ਕਿ ਲਗਾਤਾਰ ਮੋਰਚਾ ਚੱਲੂ ਜਿੰਨੇ ਚਿਰ ਤੱਕ ਇਹ ਬਿੱਲ ਪਾਸ ਵਾਪਸ ਨਹੀਂ ਹੁੰਦਾ। ਪਰ ਇਹ ਅੱਜ ਇਹ ਸਰਕਾਰ ਨੂੰ ਪਤਾ ਲੱਗ ਗਿਆ, ਇਹ ਯੂ ਟਰਨ ਵਾਲੀ ਸਰਕਾਰ ਨੂੰ ਪਤਾ ਲੱਗ ਗਿਆ ਕਿ ਹੁਣ ਸਾਡੀ ਉਹ ਮਨਮਾਨੀ ਚੱਲਣੀ ਨਹੀਂ। ਇਹਨਾਂ ਜਿਹੜਾ ਬਿੱਲ ਵਾਪਸ ਲਿਆ ਵਾ, ਡਰਦਿਆਂ ਨੇ ਲਿਆ, ਸ਼੍ਰੋਮਣੀ ਅਕਾਲੀ ਦਲ ਤੋਂ ਡਰਦਿਆਂ ਨੇ ਲਿਆ। ਇਹਨਾਂ ਨੂੰ ਇਹ ਗੱਲ ਅੱਜ ਦੱਸਣੀ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਇਹਨਾਂ ਪੰਜਾਬ ਦੇ ਖਜ਼ਾਨੇ ਨੂੰ ਲੁੱਟ ਕੇ ਬਾਹਰਲੀਆਂ ਸਟੇਟਾਂ 'ਚ ਵਰਤਣ ਦੀ ਕੋਸ਼ਿਸ਼ ਕੀਤੀ, ਸਾਡਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿੰਨੀ ਸਮੁੱਚੀ ਲੀਡਰਸ਼ਿਪ ਆ, ਇਹਦਾ ਮੂੰਹ ਤੋੜਵਾਂ ਜਵਾਬ ਦੇਊਗੀ। ਇਹਨਾਂ ਦਾ ਹਰ ਜਿਹੜਾ ਉਹ ਘਪਲਾ ਵਾ, ਹਰ ਜੋ ਗਲਤ ਕੰਮ ਆ, ਉਹਨੂੰ ਬੇਨਕਾਬ ਕਰਕੇ ਤੇ ਪੰਜਾਬ ਦੀ ਜਨਤਾ ਸਾਹਮਣੇ ਲਿਆਊਗੀ ਤੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਮਜ਼ਦੂਰਾਂ ਦੀ, ਪੰਜਾਬ ਦੇ ਕਿਸਾਨਾਂ ਦੀ ਹੱਕਾਂ ਦੀ ਰਾਖੀ ਕਰੂਗੀ।
ਪੰਜਾਬ ਤੇ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੈ, ਕਿਵੇਂ ਦੇਖਦੇ ਹੋ?
ਮੈਂ ਸਮਝਦਾ ਪੰਜਾਬ ਦੇ ਵਿੱਚ ਅੱਜ ਕਾਨੂੰਨ ਨਾਂ ਦੀ ਚੀਜ਼ ਨਹੀਂ ਗੀ। ਹਰ ਮਾਂ-ਬਾਪ ਜਦੋਂ ਉਹਦਾ ਬੇਟਾ ਬੇਟੀ ਬਾਹਰ ਜਾਂਦੇ ਆ, ਉਹ ਘਰ ਦੇ ਵਿੱਚ ਇੱਕੋ ਅਰਦਾਸ ਕਰਦੇ, ਸੱਚੇ ਪਾਤਸ਼ਾਹ ਮੇਰਾ ਬੇਟਾ ਮੇਰੀ ਬੇਟੀ ਸੁੱਖ ਸ਼ਾਂਤੀ ਦੇ ਨਾਲ ਘਰ ਪਹੁੰਚ ਜਾਣ।
ਪਹਿਲਾਂ ਲੋਕ ਅਰਦਾਸ ਕਰਦੇ ਸੀ ਕਿ ਮੇਰੇ ਬੇਟੇ ਨੂੰ ਨੌਕਰੀ ਮਿਲ ਜੇ, ਕਾਰੋਬਾਰ ਮਿਲ ਜੇ। ਉਹ ਅੱਜ ਉਹਨਾਂ ਦਾ ਧਿਆਨ ਉਧਰੋਂ ਤੇ ਹਟ ਗਿਆ। ਇਹ ਕੇਵਲ ਤੇ ਕੇਵਲ ਇੱਕੋ ਹੀ ਹੁਣ ਰਹਿ ਗਿਆ ਕਿ ਸਾਡੇ ਬੱਚੇ ਦੀ ਜਾਨ ਬਚੀ ਰਵੇ। ਅੱਜ ਕੋਈ ਦੁਕਾਨ ਤੇ ਬੈਠਾ ਕੋਈ ਭਰਾ ਸਾਡਾ ਕੋਈ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ, ਕਿਹਦਾ ਨਹੀਂ ਕਿਹਦੀ ਦੁਕਾਨ ਦੇ ਵਿੱਚ ਵੜ ਕੇ ਕਿਸੇ ਨੇ ਗੋਲੀਆਂ ਚਲਾ ਜਾਣੀਆਂ। ਦਿਨ ਦਿਹਾੜੇ ਇਹੋ ਜਿਹੇ ਕੰਮ ਹੁੰਦੇ ਆ। ਕਾਨੂੰਨ ਦਾ ਡਰ ਨਹੀਂ ਹੈਗਾ, ਪਰ ਥੋੜ੍ਹੇ ਸਮੇਂ ਦੀ ਗੱਲ ਰਹਿ ਗਈ ਹੈ। 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਾਊਗਾ, ਪੰਜਾਬ ਦੇ ਵਿੱਚ ਅਮਨ ਅਮਾਨ ਦੀ ਸਰਕਾਰ ਦੇਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਭੰਗੜੇ ਪਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜੂਗਾ ਕਿ ਕੀ ਕਾਨੂੰਨ ਦਾ ਰਾਜ ਹੁੰਦਾ ਵਾ। ਵਿਕਾਸ ਵੀ ਪੰਜਾਬ ਦੇ ਵਿੱਚ ਹੋਊਗਾ ਤੇ ਕਾਨੂੰਨ ਦਾ ਰਾਜ ਪੈਦਾ ਕੀਤਾ ਜਾਊਗਾ।
ਸੰਧੂ ਸਾਹਿਬ, ਬੜੀ ਵੱਡੀ ਜਿੱਤੀ, ਕਿਉਂਕਿ ਖੇਤਰੀ ਪਾਰਟੀ ਅਕਾਲੀ ਦਲ, ਔਰ ਕਿੰਨਾ ਕੁ ਲੋਕਾਂ ਦਾ ਹੁੰਗਾਰਾ ਮਿਲਿਆ?
ਵੇਖੋ, ਪੰਜਾਬ ਦੇ ਲੋਕ ਜਿਹੜੇ ਸਾਡੇ NRI ਭਰਾ ਬਾਹਰ ਬੈਠੇ ਆ, ਆਹ ਜਿਹੜੀ ਬਦਲਾਅ ਦੀ ਸਰਕਾਰ ਬਣੀ ਸੀ, ਇਹਦੇ ਵਿੱਚ ਸਭ ਤੋਂ ਵੱਡਾ ਜੇ ਰੋਲ ਰਿਹਾ, ਉਹ ਸਾਡੇ NRI ਭਰਾਵਾਂ ਦਾ ਰਿਹਾ। ਉਹਨਾਂ ਦੇ ਮਨ ਦੇ ਵਿੱਚ ਸੀ ਕਿ ਇਹਨਾਂ ਨੇ ਬੜੇ ਵੱਡੇ ਝੂਠ ਬੋਲੇ, ਕੁਫਰ ਤੋਲੇ, ਘਰ ਘਰ ਵਿੱਚ ਅਸੀਂ ਨੌਕਰੀਆਂ ਦੇਵਾਂਗੇ, ਫਾਰਮ ਭਰਾਏ ਗਏ, ਕਈ ਕੁਝ ਕੀਤਾ ਗਿਆ। ਫਿਰ ਇਹਨਾਂ ਕਿਹਾ ਵੀ ਹਜ਼ਾਰ ਹਜ਼ਾਰ ਅਸੀਂ ਆਪਣੀਆਂ ਬੀਬੀਆਂ ਨੂੰ ਦੇਵਾਂਗੇ। ਮੈਂ ਝੂਠ ਤੇ ਇੰਨਾ ਹੀ ਮਾਈਨਿੰਗ ਦੇ ਵਿੱਚੋਂ ਇੰਨੇ 50,000 ਕਰੋੜ ਰੁਪਈਆ ਮਾਈਨਿੰਗ ਦੇ ਵਿੱਚੋਂ ਕਰਾਂਗੇ। ਮੈਂ ਕਿਹਾ ਜਿਹੜੀਆਂ ਗੱਲਾਂ ਕੀਤੀਆਂ ਉਹ ਤਾਂ ਸਾਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ, ਇਹਨਾਂ ਨੂੰ ਪਤਾ ਨਹੀਂ ਬੋਲਦਿਆਂ ਨੂੰ ਕਿਉਂ ਨਹੀਂ ਆਉਂਦੀ। ਕੇਜਰੀਵਾਲ ਸਾਹਿਬ ਕਹਿੰਦੇ ਪੰਜਾਬ ਨੂੰ ਅਸੀਂ ਸੋਨੇ ਦੀ ਚਿੜੀ ਬਣਾ ਦਿਆਂਗੇ ਤੇ ਨਸ਼ੇ ਨੂੰ ਅਸੀਂ 3 ਮਹੀਨਿਆਂ ਦੇ ਵਿੱਚ ਖਤਮ ਕਰ ਦੇਵਾਂਗੇ। ਅੱਜ ਨਸ਼ੇ ਦੇ ਨਾਲ ਪੰਜਾਬ ਦਾ ਬਹੁਤ ਮੰਦਾ ਹਾਲ ਆ ਤੇ ਜਿਹੜਾ ਪੰਜਾਬ ਦੇ ਸਿਰ ਜਿਹੜਾ ਕਿ ਪਿਛਲੇ 25 ਸਾਲਾਂ 'ਚ ਜਾਂ 30 ਸਾਲਾਂ ਦੇ ਵਿੱਚ ਜਿੰਨਾ ਕਰਜ਼ਾ ਨਹੀਂ ਚੜ੍ਹਿਆ, ਇਹਨਾਂ ਨੇ 3 ਸਾਲ 'ਚ ਓਨਾ ਕਰਜ਼ਾ ਚਾੜ੍ਹਤਾ। ਪਰ ਹੁਣ ਸਾਡੇ ਜਿਹੜੇ NRI ਭਰਾ ਨੇ, ਜਿੰਨੇ ਵੀ ਪੰਜਾਬ ਦੇ ਲੋਕ ਨੇ, ਵਪਾਰੀ ਨੇ, ਗਰੀਬ ਜਨਤਾ ਵਾ, ਕਿਸਾਨ ਆ, ਇਹ ਸਾਰੇ ਸਮਝ ਚੁੱਕੇ ਆ, ਕੇਵਲ ਤੇ ਕੇਵਲ ਇੱਕੋ ਹੀ ਪਾਰਟੀ ਆ ਪੰਜਾਬ ਦੇ ਵਿੱਚ ਜਿਹੜੀ ਖੇਤਰੀ ਪਾਰਟੀ ਆ, ਉਹਨਾਂ ਦੀ ਆਪਣੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਹੱਕਾਂ ਦੀ ਕੋਈ ਰਾਖੀ ਕਰ ਸਕਦਾ ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਜਿੰਨਾ ਸਾਡਾ NRI ਭਾਈਚਾਰਾ, ਉਹ ਵੀ ਹੁਣ ਸਾਨੂੰ ਫੋਨ ਕਰਕੇ ਕਹਿੰਦਾ ਵੀ ਜਿਹੜੀ ਅਸੀਂ ਗਲਤੀ ਕਰ ਲਈ ਆ, ਉਹਨੂੰ ਅਸੀਂ ਆਉਣ ਵਾਲੇ ਸਮੇਂ 'ਚ ਗਲਤੀ ਸੁਧਾਰ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਤੇ ਪੰਜਾਬ ਨੂੰ ਫੇਰ ਲੀਹ ਤੇ ਲੈ ਕੇ ਆਵਾਂਗੇ। ਪੰਜਾਬ ਦੀ ਡਿਵੈਲਪਮੈਂਟ ਨੂੰ, ਪੰਜਾਬ ਦੇ ਜਿਹੜਾ ਅਮਨ ਸ਼ਾਂਤੀ ਆ, ਇਹਨੂੰ ਮਾਹੌਲ ਨੂੰ ਫੇਰ ਦੁਬਾਰਾ ਪਹਿਲੀ ਦੀ ਤਰ੍ਹਾਂ ਪੰਜਾਬ ਦੇ ਵਿੱਚ ਬੇਖੌਫ ਲੋਕ ਆਉਣ, ਟੂਰਿਸਟ ਆਵੇ ਤੇ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਜਾਣ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਸਮਾਂ ਆਵੇਗਾ, 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਜਦੋਂ ਗੁਰੂ ਰਾਮਦਾਸ ਜੀ ਬਖਸ਼ਿਸ਼ਾਂ ਕਰਦੇ ਨੇ ਤੇ ਫਿਰ ਇਹੋ ਜਿਹੇ ਅਹੁਦੇ ਮਿਲਦੇ ਨੇ ਤੇ ਇਹੋ ਜਿਹੇ ਅਹੁਦੇ ਪਾਰਟੀਆਂ ਤਾਂ ਦਿੰਦੀਆਂ ਨੇ ਜੇ ਪਾਰਟੀ ਲਈ ਸੁਹਿਰਦ ਹੋ ਕੇ ਕੰਮ ਕਰੀਏ ਔਰ ਤਕੜੇ ਹੋ ਕੇ ਕੰਮ ਕਰਕੇ ਪਾਰਟੀ ਨੂੰ ਚੰਗੇ ਪਾਸੇ ਲਾਈਏ। ਔਰ ਸਰਦਾਰ ਇਕਬਾਲ ਸਿੰਘ ਸੰਧੂ ਪਿਛਲੇ ਸਾਲਾਂ 'ਚ ਵੀ, ਪਿਛਲੇ ਸਮੇਂ 'ਚ 35-40 ਸਾਲ ਤੋਂ ਪਾਰਟੀ ਲਈ ਕੰਮ ਕਰ ਰਹੇ ਯੂਥ। ਅੱਜ ਇਹਨਾਂ ਨੂੰ ਜਨਰਲ ਸਕੱਤਰ ਦਾ ਅਹੁਦਾ ਮਿਲਿਆ ਔਰ ਮੈਂ ਇਹ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਦਿੰਦਾ ਤੇ ਅੱਜ ਇਹ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਹਾਜ਼ਰੀ ਲਾਉਣ ਆਏ ਆ। ਇਹਨਾਂ ਨੂੰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਵੀ ਆਖਿਆ। ਸੋ ਇਹ ਜਿਹੜਾ ਅਹੁਦੇ ਆ, ਇਹ ਅਹੁਦੇ ਦਿੱਤੇ ਜਾਂਦੇ ਆ ਪਾਰਟੀ 'ਚ ਚੰਗੇ ਕੰਮ ਕਰਨ ਲਈ, ਪਾਰਟੀ ਨੂੰ ਅੱਗੇ ਲਿਜਾਣ ਲਈ, ਤੇ ਜਿਹੜਾ ਪਾਰਟੀ 'ਚ ਚੰਗੇ ਕੰਮ ਕਰਦਾ, ਹਮੇਸ਼ਾ ਹੀ ਪਾਰਟੀਆਂ ਉਹਨਾਂ ਦਾ ਸਤਿਕਾਰ ਮਾਣ ਕਰਦੀਆਂ। ਸੋ ਇਹਨਾਂ ਨੂੰ ਵਧਾਈ ਇਸ ਗੱਲ ਦੀ। ਧੰਨਵਾਦ ਜੀ।
ਠੀਕ ਹੈ, ਵਾਹਿਗੁਰੂ ਜੀ।